ਜੀ, ਸਾਂਝੀ ਦੁੱਖ ਜਰਮਨ ਆਰਗੇਨਾਈਜੇਸ਼ਨ 3 ਸਾਲ ਪਹਿਲਾਂ ਸ਼ੁਰੂ ਕੀਤੀ ਸੀ। ਮਹਾਰਾਜ ਦਾ ਮਿਹਰ ਭਰਿਆ ਹੱਥ ਰੱਖਿਆ ਵੀ ਇੰਨਾ ਸਟਰੋਂਗ ਬਣਾਇਆ ਵੀ ਇਹਨੂੰ ਆਪਾਂ ਰਨ ਕਰ ਸਕੀਏ।
ਜਰਮਨ ਤੋਂ ਦੁੱਖ ਸਾਂਝੇ ਆਰਗੇਨਾਈਜੇਸ਼ਨ ਵਿਕਰਾਂਤ ਤੇ ਉਹਨਾਂ ਦੀ ਟੀਮ ਵੱਲੋਂ ਆਪਣੀ ਸੇਵਾ ਨਿਭਾਈ ਗਈ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਹੜਾ ਜਨਮ ਦਿਨ ਦਾ ਗਿਫਟ ਉਹ ਆ ਮੇਰੇ ਲਈ ਆ ਹੁੰਦਾ ਵਾ ਵੀ ਜਦੋਂ ਮੈਂ ਕਿਸੇ ਦੀ ਉਹੀ ਪੈਸਿਆਂ ਦੇ ਨਾਲ ਸੇਵਾ ਕਰ ਸਕਾਂ, ਨਾ ਕਿ ਮੈਂ ਇੱਧਰ ਸਾਰੇ ਪੈਸੇ ਉਜਾੜਾਂ ਜਾਂ ਪਾਰਟੀਆਂ ਕਰੀਏ।
ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ, ਜਿਨ੍ਹਾਂ ਦੇ ਜ਼ਰੂਰਤਮੰਦ ਵੇਲੇ ਜਾਂ ਜ਼ਰੂਰਤ ਵੇਲੇ ਤੁਸੀਂ ਉਹਨਾਂ ਦਾ ਸਹਾਰਾ ਬਣਦੇ ਹੋ, ਕਦੀ ਮਿਲਣ ਦਾ ਮੌਕਾ ਮਿਲਿਆ? ਕਦੀ ਉਹਨਾਂ ਦੀਆਂ ਅਸੀਸਾਂ ਨੂੰ ਮਹਿਸੂਸ ਕੀਤਾ? ਕਦੀ ਉਹਨਾਂ ਦੇ ਖੁਸ਼ੀ ਦੇ ਹੰਝੂ ਵਗਦੇ ਵੇਖੇ?
ਕੋਈ ਫਰਿਸ਼ਤੇ ਨਹੀਂ ਆ, ਪਰ ਸਾਨੂੰ ਸਕੂਨ ਉਦੋਂ ਹੀ ਮਿਲਦਾ ਵਾ ਜਦੋਂ ਆਪਾਂ ਕਿਸੇ ਦੀ ਮਤਲਬ ਪ੍ਰੋਪਰਲੀ ਇੱਕ ਸਹਾਰਾ ਬਣਦੇ ਆ। ਬਾਕੀ ਸਾਰਾ ਰੱਬ ਦੀ ਮਿਹਰ ਆ, ਰੱਬ ਨੇ ਡਿਊਟੀ ਲਾਈ, ਅਸੀਂ ਕਰੀ।
ਤੇ ਇਹ ਵੈਰੀ ਯਾਰ ਕਿੱਦਾਂ ਬਣ ਗਏ ਤੁਹਾਡੇ?
ਬੀਜੇਪੀ ਦੇ ਵਿੱਚ ਹੀਰਾ ਵਾਲੀਆ ਜੀ, ਉਹ ਐਜ਼ ਅ ਬਿਗ ਬ੍ਰਦਰ ਨੇ, ਲਾਲੀ ਵਾਲੀਆ ਜੀ ਮਤਲਬ ਵੈਲ ਐਕਸਪੀਰੀਅੰਸ ਨੇ, ਤੇ ਦੂਜੀ ਸਾਈਡ 'ਚ ਲਾ ਲਓ ਕਾਂਗਰਸ ਪਾਰਟੀ ਗੁੱਡੂ ਵੀਰ ਤੇ ਗੋਰੀ ਵੀਰ। ਸਾਡਾ ਪਿਆਰ ਆ, ਅਸੀਂ ਇੱਕ ਦੂਜੇ ਦੀ ਜਿੰਦ ਜਾਨ ਆ। ਆਮ ਆਦਮੀ ਪਾਰਟੀ ਤੋਂ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ, ਮੇਰਾ ਛੋਟਾ ਬ੍ਰਦਰ, ਸਾਡਾ ਭਰਾ ਵਾ ਉਹ।
ਤੁਹਾਡੇ ਲਈ ਬੜੀ ਪ੍ਰੀਖਿਆ ਦੀ ਘੜੀ ਹੋਣੀ ਹੈ ਉਹ ਵਾਲੀ, ਕਿਉਂਕਿ ਸਾਰਿਆਂ ਨਾਲ ਤੁਹਾਡਾ ਪਿਆਰ ਹੈ ਤੇ ਜੇ ਕੋਈ ਕਵੇ ਜਿੰਦਾਬਾਦ ਦਾ ਨਾਰਾ ਕਿੱਥੇ ਮਾਰਨਾ ਤੇ ਮੁਰਦਾਬਾਦ ਦਾ ਕਿੱਥੇ ਮਾਰਨਾ, ਤੇ ਮੇਰੇ ਖਿਆਲ ਤੁਹਾਡੇ ਲਈ ਬੜੀ ਵੱਡੀ ਸਮੱਸਿਆ ਹੋ ਜਾਣੀ ਹੈ।
ਜੀ ਬਿਲਕੁਲ। ਮੇਰੀ ਕਾਮਯਾਬੀ ਦਾ ਰਾਜ਼ ਆ ਜੀ ਮੇਰੀ ਫੈਮਿਲੀ, ਮੇਰੀ ਮਿਸਿਸ, ਜੋ ਕਿ ਮੋਢੇ ਨਾਲ ਮੋਢਾ ਲਾ ਕੇ ਮੇਰੇ ਨਾਲ ਖੜੀ ਰਹੀ ਤੇ ਜੱਟ ਨੂੰ ਬੁਲੰਦੀਆਂ 'ਚ ਲੈ ਆਂਦਾ। ਬਾਕੀ ਉਹ ਸੱਚੇ ਪਾਤਸ਼ਾਹ ਦੀ ਮਿਹਰ।
ਜਰਮਨ ਤੋਂ ਦੁੱਖ ਸਾਂਝੇ ਆਰਗੇਨਾਈਜੇਸ਼ਨ ਵਿਕਰਾਂਤ ਤੇ ਉਹਨਾਂ ਦੀ ਟੀਮ ਵੱਲੋਂ ਆਪਣੀ ਸੇਵਾ ਨਿਭਾਈ ਗਈ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਗੁਰਬਾਣੀ ਫਰਮਾਉਂਦੀ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਸੋ ਸਾਡੇ ਜਰਮਨ ਤੋਂ ਹੀ ਇੱਕ ਐਸੇ ਵੀਰ ਨੇ ਜਿਨ੍ਹਾਂ ਦਾ ਨਾਮ ਹੈ ਵਿਕਰਾਂਤ ਸਿੰਘ। ਪੰਜਾਬ ਦੀ ਧਰਤੀ ਤੋਂ, ਮਾਝੇ ਦੀ ਧਰਤੀ ਤੋਂ ਜਰਮਨ ਦੇ ਵਿੱਚ ਜਾ ਕੇ ਸਖਤ ਮਿਹਨਤ ਤੋਂ ਬਾਅਦ ਇਸ ਵੇਲੇ ਬਹੁਤ ਨਾਮਨਾ ਖੱਟਿਆ, ਬੜਾ ਮਾਨ ਸਨਮਾਨ ਹੈ ਉਹਨਾਂ ਦਾ। ਸਾਂਝੇ ਦੁੱਖ ਜਰਮਨ ਆਰਗੇਨਾਈਜੇਸ਼ਨ ਇੱਕ ਐਸੀ ਸੰਸਥਾ ਜਿਹੜੀ ਜ਼ਰੂਰਤਮੰਦਾਂ ਦੇ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਔਰ ਜ਼ਰੂਰਤਮੰਦਾਂ ਲਈ ਵਿਕਰਾਂਤ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ। ਉਹਨਾਂ ਦੇ 3 ਸਾਲ ਪੂਰੇ ਹੋਏ ਨੇ। ਆਓ ਅਸੀਂ ਜੁੜਦੇ ਹਾਂ ਵਿਕਰਾਂਤ ਜੀ ਨਾਲ, ਜਰਮਨ ਤੋਂ ਸਾਡੇ ਨਾਲ ਜੁੜੇ ਨੇ। ਵਿਕਰਾਂਤ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ thanks invite ਕਰਨ ਲਈ ਜੀ ਰਿਸ਼ਪਾਲ ਜੀ, thank you.
ਵਿਕਰਾਂਤ ਜੀ, ਸਾਂਝੇ ਦੁੱਖ ਜਰਮਨ ਆਰਗੇਨਾਈਜੇਸ਼ਨ ਦੇ ਕੰਮਾਂ ਬਾਰੇ ਔਰ ਇਹਦੀ ਭੂਮਿਕਾ ਬਾਰੇ ਜਰਾ ਸੰਗਤਾਂ ਨੂੰ ਦੱਸ ਦਿਓ।
ਜੀ, ਸਾਂਝੀ ਦੁੱਖ ਜਰਮਨ ਆਰਗੇਨਾਈਜੇਸ਼ਨ 3 ਸਾਲ ਪਹਿਲਾਂ ਸ਼ੁਰੂ ਕੀਤੀ ਸੀ। ਮਹਾਰਾਜ ਦਾ ਮਿਹਰ ਭਰਿਆ ਹੱਥ ਰੱਖਿਆ ਵੀ ਇੰਨਾ ਸਟਰੋਂਗ ਬਣਾਇਆ ਵੀ ਇਹਨੂੰ ਆਪਾਂ ਰਨ ਕਰ ਸਕੀਏ। ਇਹ 'ਚ ਆਪਾਂ ਦੀਨ ਦੁਖੀਆਂ ਦੀ ਸੇਵਾ ਕਰੀਦੀ ਹੈ ਪੰਜਾਬ ਦੇ ਵਿੱਚ ਵੀ, ਕਿਉਂਕਿ ਸਟਾਰਟਿੰਗ ਸਾਡੀ ਪੰਜਾਬ ਤੋਂ ਹੁੰਦੀ ਹੈ, ਸਾਡੀ ਆਪਣੀ ਧਰਤੀ ਤੋਂ। ਤੇ ਅਸੀਂ ਜਰਮਨ ਦੇ ਵਿੱਚ ਵੀ ਲੋੜਵੰਦਾਂ ਦੀ ਸੇਵਾ ਕਰੀਦੀ ਹੈ। ਜਿੱਥੇ ਰੱਬ ਸਾਡੀ ਡਿਊਟੀ ਲਾਉਂਦਾ ਵਾ, ਉੱਥੇ ਆਪਾਂ ਆਪਣਾ ਕਿਰਤ ਦਾ ਕੱਢ ਕੇ ਜ਼ਰੂਰ ਲੋੜਵੰਦਾਂ ਦੀ ਸੇਵਾ।
ਤੁਹਾਡਾ ਜਨਮ ਦਿਨ ਵੀ ਸੀ ਤੇ ਤੁਹਾਡੇ ਬੇਟੇ ਦਾ ਜਨਮ ਦਿਨ ਵੀ ਸੀ। ਅਕਸਰ ਤੁਹਾਡੇ ਵਰਗੇ ਜਿਹੜੇ ਵੈਲ ਸੈਟਲਡ ਲੋਕ ਨੇ, ਜਿਹੜੇ ਧਨਾਢਾਂ ਦੀ ਗਿਣਤੀ ਚ ਆਉਂਦੇ ਨੇ, ਤੇ ਜਨਮ ਦਿਨ ਦੇ ਉੱਤੇ ਨਾ ਬੜੇ ਵੱਡੇ ਵੱਡੇ ਜਸ਼ਨ ਕਰਦੇ ਨੇ, ਪਰ ਤੁਹਾਡਾ ਜਸ਼ਨ ਕਹਿੰਦੇ ਨੇ ਕਿ ਅਸੀਸਾਂ ਦੇ ਨਾਲ ਬੀਤਿਆ। ਇਹ ਤੁਸੀਂ ਤੇ ਬੇਟੇ ਦਾ ਜਨਮ ਦਿਨ ਜ਼ਰੂਰਤਮੰਦਾਂ ਦੇ ਨਾਲ, ਲੋੜਵੰਦਾਂ ਦੇ ਨਾਲ ਮਨਾਇਆ। ਕੀ ਸੱਚਾਈ ਹੈ?
ਜੀ ਬਿਲਕੁਲ ਜੀ, ਜਨਮ ਦਿਨ ਵਾਲੇ ਦਿਨ ਕਿਹਨਾਂ ਲਈ ਦਾ ਸਾਡਾ, ਮੇਰੇ ਬੇਟੇ ਦਾ, ਮੇਰਾ ਜਨਮ ਦਿਨ ਨਾਲ ਨਾਲ ਹੀ ਹੁੰਦਾ ਤੇ ਇਹਦੇ 'ਚ ਖੁਸ਼ੀ ਉਦੋਂ ਹੁੰਦੀ ਹੈ ਸਾਨੂੰ, ਮੇਰਾ ਜਿਹੜਾ ਜਨਮ ਦਿਨ ਦਾ ਗਿਫਟ ਉਹ ਆ ਮੇਰੇ ਲਈ ਆ ਹੁੰਦਾ ਵਾ ਵੀ ਜਦੋਂ ਮੈਂ ਕਿਸੇ ਦੀ ਉਹੀ ਪੈਸਿਆਂ ਦੇ ਨਾਲ ਸੇਵਾ ਕਰ ਸਕਾਂ, ਨਾ ਕਿ ਮੈਂ ਇੱਧਰ ਸਾਰੇ ਪੈਸੇ ਉਜਾੜਾਂ ਜਾਂ ਪਾਰਟੀਆਂ ਕਰੀਏ। ਆਹ ਸਾਡੀ ਫੈਮਿਲੀ 'ਚ ਇੱਕ ਮਤਲਬ ਰੂਲ ਬਣਿਆ ਵਾ, ਆਪਾਂ ਆਪਣੇ ਜਨਮ ਦਿਨ ਵਾਲੇ ਦਿਨ ਸਿਰਫ ਮੇਰੀ ਵਾਈਫ, ਮੇਰਾ ਬੇਟਾ ਤੇ ਮੈਂ ਛੋਟਾ ਜਿਹਾ ਆਪਾਂ ਕੇਕ ਕੱਟ ਲੈਂਦੇ ਆ ਤੇ ਕੋਈ ਫਜ਼ੂਲ ਖਰਚਾ ਨਹੀਂ ਕਰਦੇ। ਮੇਰੀ ਗੱਲ ਦਾ ਗੁੱਸਾ ਨਾ ਮੰਨਿਓ, ਪਰ ਆਹ ਸਾਡੀ ਕਿਰਤ ਦੀ ਕਮਾਈ ਦਾ ਆਪਾਂ ਗਿਫਟ ਕਰਦੇ ਆ ਲੋੜਵੰਦਾਂ 'ਚ, ਕਿਸੇ ਦੇ ਘਰ ਖਾਣਾ ਪਹੁੰਚਾ ਕੇ, ਕਿਸੇ ਦਾ ਆਪਰੇਸ਼ਨ ਕਰਾ ਕੇ ਜਾਂ ਕੋਈ ਸਾਡੀ ਧੀ ਭੈਣ ਦਾ ਵਿਆਹ ਕਾਰਜ ਕਰ ਤੇ ਇਹਦੇ 'ਚ ਆਹ ਸਾਡਾ ਮੇਰਾ ਜਨਮ ਦਿਨ ਦਾ ਗਿਫਟ ਹੁੰਦਾ।
ਜ਼ਿਆਦਾ ਸੇਵਾ ਕਿਹੜੇ ਦੇਸ਼ 'ਚ ਤੇ ਕਿਹੜੇ ਸਟੇਟ 'ਚ ਕਰਦੇ ਹੋ?
ਜ਼ਿਆਦਾ ਸੇਵਾ ਜੀ ਸ਼ੁਰੂ ਹੀ ਹੈ ਸਾਡਾ ਬਟਾਲਾ, ਪੰਜਾਬ, ਮਾਝਾ ਏਰੀਆ ਜੀ, ਕਿਉਂਕਿ ਆ ਸਾਡੇ ਇੱਥੇ ਜਨਮ ਹੋਇਆ ਤੇ ਸਟਾਰਟਿੰਗ ਇੱਥੋਂ ਕਰੀਦੀ ਆ। ਪਰ ਜਾਂ ਕਿਤੇ ਵੀ ਵਰਲਡ 'ਚ ਲਾ ਲਓ ਜਾਂ ਯੂਰਪ 'ਚ ਲਾ ਲਓ ਜਾਂ ਪੰਜਾਬ 'ਚ ਲਾ ਲਓ, ਜਿੱਥੇ ਵੀ ਸਾਨੂੰ ਮਤਲਬ ਲੱਗਦਾ ਵਾ ਵੀ ਇੱਥੇ ਲੋੜ ਆ ਲੋੜਵੰਦਾਂ ਨੂੰ, ਉੱਥੇ ਆਪਾਂ ਹਾਜ਼ਰ ਹੋ ਜਾਂਦੇ ਆ ਬਿਨਾਂ ਦੱਸੇ।
ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ, ਜਿਨ੍ਹਾਂ ਦੇ ਜ਼ਰੂਰਤਮੰਦ ਵੇਲੇ ਜਾਂ ਜ਼ਰੂਰਤ ਵੇਲੇ ਤੁਸੀਂ ਉਹਨਾਂ ਦਾ ਸਹਾਰਾ ਬਣਦੇ ਹੋ, ਕਦੀ ਮਿਲਣ ਦਾ ਮੌਕਾ ਮਿਲਿਆ? ਕਦੀ ਉਹਨਾਂ ਦੀਆਂ ਅਸੀਸਾਂ ਨੂੰ ਮਹਿਸੂਸ ਕੀਤਾ? ਕਦੀ ਉਹਨਾਂ ਦੇ ਖੁਸ਼ੀ ਦੇ ਹੰਝੂ ਵਗਦੇ ਵੇਖੇ?
ਜੀ ਬਿਲਕੁਲ, ਆ ਸਾਡਾ ਸ਼ੁਰੂ ਤੋਂ ਹੀ, ਮੇਰਾ ਤੇ ਨਵਤੇਜ ਵੀਰ ਦਾ ਸ਼ੁਰੂ ਤੋਂ ਹੀ ਰਿਹਾ ਵਾ ਇੱਕ ਉਹ ਜਿਹੜੀ ਖੁਸ਼ੀ ਆ ਕਿਸੇ ਨੂੰ ਖੁਸ਼ ਕਰਕੇ ਤੇ ਉਹਦੀਆਂ ਅੱਖਾਂ ਨੂੰ ਮਹਿਸੂਸ ਕਰਕੇ ਵੀ ਆ ਕੀ ਕੀ ਮਹਿਸੂਸ ਕਰਦਾ ਵੀ ਮੇਰੇ ਲਈ ਆ ਫਰਿਸ਼ਤਾ ਬਣ ਕੇ ਆਇਆ, ਇਹ ਕੋਈ ਫਰਿਸ਼ਤੇ ਨਹੀਂ ਆ। ਪਰ ਸਾਨੂੰ ਸਕੂਨ ਉਦੋਂ ਹੀ ਮਿਲਦਾ ਵਾ ਜਦੋਂ ਆਪਾਂ ਕਿਸੇ ਦੀ ਮਤਲਬ ਪ੍ਰੋਪਰਲੀ ਇੱਕ ਸਹਾਰਾ ਬਣਦੇ ਆ। ਬਾਕੀ ਸਾਰਾ ਰੱਬ ਦੀ ਮਿਹਰ ਆ, ਰੱਬ ਨੇ ਡਿਊਟੀ ਲਾਈ, ਅਸੀਂ ਕਰੀ।
ਤੇ ਸੁਣਿਆ ਕਿ ਤੁਹਾਡੇ ਜਿਹੜੇ ਯਾਰ ਨੇ ਨਾ, ਕੋਈ ਬੀਜੇਪੀ ਦੇ ਵਿੱਚ ਹੈ, ਕੋਈ ਕਾਂਗਰਸ 'ਚ ਹੈ ਤੇ ਕੋਈ ਆਮ ਆਦਮੀ ਪਾਰਟੀ 'ਚ ਹੈ, ਜਦ ਕਿ ਇਹਨਾਂ ਪਾਰਟੀਆਂ ਦੇ ਵਿੱਚ ਆਪਸ 'ਚ ਕੱਟੜਤਾ ਬੜੀ ਆ, ਆਪਸ ਦੇ ਵਿੱਚ ਵੈਰ ਵੀ ਬੜਾ।
ਤੇ ਇਹ ਵੈਰੀ ਯਾਰ ਕਿੱਦਾਂ ਬਣ ਗਏ ਤੁਹਾਡੇ?
ਵੇਖੋ ਜੀ, ਪੋਲਿਟਿਕ ਭਾਵੇਂ ਉਹ ਬੀਜੇਪੀ ਹੋਏ, ਕਾਂਗਰਸ ਹੋਏ ਜਾਂ ਆਪ ਹੋਏ, ਜਿਹੜੀ ਵੀ ਮਤਲਬ ਪਾਰਟੀ ਹੈ, ਸਭ ਮਾਇਨਾ ਨਹੀਂ ਰੱਖਦੇ। ਆਹ ਸਾਰੇ ਸਾਡੇ ਵੱਡੇ ਭਰਾ ਨੇ। ਜਿੱਦਾਂ ਕਿ ਤੁਸੀਂ ਲਾਓ ਵੀ ਬੀਜੇਪੀ ਦੇ ਵਿੱਚ ਹੀਰਾ ਵਾਲੀਆ ਜੀ, ਉਹ ਐਜ਼ ਅ ਬਿਗ ਬ੍ਰਦਰ ਨੇ, ਕਿਉਂਕਿ ਉਹਨਾਂ ਨਾਲ ਮੇਲ ਸਾਡਾ 20 ਸਾਲਾਂ ਤੋਂ, ਉਹਨਾਂ ਦੇ ਬ੍ਰਦਰ ਲਾਲੀ ਵਾਲੀਆ ਜੀ ਮਤਲਬ ਵੈਲ ਐਕਸਪੀਰੀਅੰਸ ਨੇ। ਤੇ ਦੂਜੀ ਸਾਈਡ 'ਚ ਲਾ ਲਓ ਕਾਂਗਰਸ ਪਾਰਟੀ, ਸਾਡਾ ਵੀਰ ਗੁੱਡੂ ਵੀਰ ਤੇ ਗੋਰੀ ਵੀਰ ਤੇ ਉਹਨਾਂ ਦੇ ਫਾਦਰ ਜੋ ਕਿ ਪਿੱਛੇ ਉਹਨਾਂ ਦੀ ਡੈਥ ਹੋ ਗਈ ਹੈ, ਸੇਠ ਸਾਹਿਬ, ਬੜਾ ਸਾਡਾ ਪਿਆਰ ਆ। ਅਸੀਂ ਇੱਕ ਦੂਜੇ ਦੀ ਜਿੰਦ ਜਾਨ ਆ। ਅਸੀਂ ਆਹ ਜਿਹਦੀਆਂ ਮਰਜ਼ੀ ਪੋਲਿਟਿਕਾਂ 'ਚ ਹੋਈਏ, ਉਹ ਮਾਇਨਾ ਨਹੀਂ, ਸਭ ਭਰਾ ਨੇ। ਆਮ ਆਦਮੀ ਪਾਰਟੀ ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਡਾ, ਮੇਰਾ ਛੋਟਾ ਬ੍ਰਦਰ, ਸਾਡਾ ਭਰਾ ਵਾ ਉਹ।
ਇੱਕ ਬੜਾ ਔਖਾ ਜਿਹਾ ਸਵਾਲ ਪੁੱਛਣ ਲੱਗਾ ਤੁਹਾਨੂੰ। ਤੁਹਾਡੇ ਤਿੰਨ ਦੋਸਤ ਤੇ ਤਿੰਨਾਂ ਦੇ ਵਿੱਚੋਂ ਜੇ ਤਿੰਨੇ ਹੀ 2027 ਦੇ ਵਿੱਚ ਐਮਐਲਏ ਦੀ ਇਲੈਕਸ਼ਨ ਲੜਦੇ ਨੇ, ਕਿਹਦੀ ਮਦਦ ਕਰੋਗੇ?
ਜੀ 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 ਜੀ। ਵੇਖੋ ਜੀ, ਆਹ ਸਵਾਲ ਦਾ ਜਵਾਬ ਵੀ ਮੈਂ ਤੁਹਾਨੂੰ ਜ਼ਰੂਰ ਦੇਣਾ ਚਾਹਾਂਗਾ। ਇਹਦੇ 'ਚ ਮੈਂ ਮਤਲਬ ਕੋਈ ਪੋਲਿਟਿਕ ਨਹੀਂ ਕਰਨੀ, ਕਿਉਂਕਿ ਪੋਲਿਟਿਕ ਲਾਈਨ 'ਚ ਮੈਂ ਸ਼ੁਰੂ ਤੋਂ ਹੀ ਬਹੁਤ ਦੂਰ ਆ ਤੇ ਆਪਾਂ ਆਪਣੇ ਭਰਾਵਾਂ ਨਾਲ ਖੜੇ ਆ ਜਿਹੜੇ ਕਿਉਂਕਿ ਇਸ ਸਾਂਝੇ ਸਾਰਿਆਂ ਦੀ।
ਸਾਰਿਆਂ ਦੀ ਮਦਦ ਹੋਏਗੀ, ਥੋੜੀ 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 ਥੋੜੀ।
ਮੈਂ ਭਾਵੇਂ ਜਰਮਨ ਤੋਂ 8 ਘੰਟੇ ਦੀ ਫਲਾਈਟ ਲੈ ਕੇ ਭਾਵੇਂ ਜਾਂ ਇੱਕ ਦਿਨ ਲਈ ਆਵਾਂਗਾ ਤੇ ਉਹ ਇੱਕ ਦਿਨ ਨੂੰ ਮੈਂ ਸਾਰੇ ਆਪਣੇ ਭਰਾਵਾਂ 'ਚ ਡਿਵਾਈਡ ਕਰਾਂਗਾ ਤੇ ਸਾਰੇ ਵਸਦੇ ਰਹਿਣ, ਸਾਡੇ ਪੰਜਾਬ ਦੀ ਤਰੱਕੀ ਕਰਨ।
ਕਿਹਦੇ ਸਿਰ ਤੇ 2027 ਦਾ ਤਾਜ ਦੇਖਣਾ ਚਾਹੁੰਦੇ ਹੋ?
ਮੈਨੂੰ ਸਾਨੂੰ
ਬਟਾਲੇ ਦਾ ਤਾਜ ਕਿਹਦੇ ਸਿਰ ਤੇ ਵੇਖੋਗੇ?
ਵੇਖੋ ਜੀ, 2027 ਚ ਬਟਾਲੇ ਦਾ ਤਾਜ ਜਿਹੜਾ ਮਤਲਬ ਕਹਿ ਦਿੰਦੇ ਆ ਕਿੰਗ ਆਫ ਕਰਾਊਨ ਹੈ ਨਾ, ਉਹ ਇੱਕ ਜਨਤਾ ਦਾ ਵਾ। ਉਹ ਜਨਤਾ ਦਾ, ਜਨਤਾ ਨੇ ਡਿਸਾਈਡ ਕਰਨਾ। ਤੁਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਆਂਦੇ, ਤੁਸੀਂ ਵਰਕ ਕਰਦੇ, ਤੁਸੀਂ ਦੱਸਦੇ ਤੇ ਜਨਤਾ ਤੁਹਾਡੇ ਕੋਲ।
ਤੁਸੀਂ ਕਿਹੜੇ ਦੋਸਤ ਦੇ ਸਿਰ ਤੇ ਵੇਖਣਾ ਚਾਹੁੰਦੇ ਹੋ? ਤੁਸੀਂ ਕਿਹੜੇ ਦੋਸਤ ਦੇ ਸਿਰ ਤੇ ਵੇਖਣਾ? ਤੁਹਾਨੂੰ ਤੇ ਇਹਦੇ ਨਾਲ ਕੋਈ ਮਤਲਬ ਹੀ ਨਹੀਂ ਹੈ ਕਿ ਜਨਤਾ
ਸਾਰਿਆਂ ਦੇ ਜੀ, ਤੁਹਾਨੂੰ ਸਾਰਿਆਂ ਨਾਲ ਪਿਆਰ ਆ, ਸਾਡੇ ਭਰਾ ਨੇ।
ਸਾਰਿਆਂ ਦੀ।
ਜਿਹੜਾ ਮਰਜ਼ੀ ਆ ਜਾਏ, ਪਰ ਸਾਡੇ ਭਰਾ ਭਰਾ ਹੀ ਨੇ।
ਕਿਆ ਬਾਤ ਹੈ ਜੀ। ਤੁਹਾਡੇ ਲਈ ਬੜੀ ਪ੍ਰੀਖਿਆ ਦੀ ਘੜੀ ਹੋਣੀ ਹੈ ਉਹ ਵਾਲੀ, ਕਿਉਂਕਿ ਸਾਰਿਆਂ ਨਾਲ ਤੁਹਾਡਾ ਪਿਆਰ ਹੈ ਤੇ ਜੇ ਕੋਈ ਕਵੇ ਜਿੰਦਾਬਾਦ ਦਾ ਨਾਰਾ ਕਿੱਥੇ ਮਾਰਨਾ ਤੇ ਮੁਰਦਾਬਾਦ ਦਾ ਕਿੱਥੇ ਮਾਰਨਾ, ਤੇ ਮੇਰੇ ਖਿਆਲ ਤੁਹਾਡੇ ਲਈ ਬੜੀ ਵੱਡੀ ਸਮੱਸਿਆ ਹੋ ਜਾਣੀ ਹੈ।
ਜੀ ਬਿਲਕੁਲ ਜੀ।
ਸਾਰਿਆਂ ਨੂੰ ਜਿੰਦਾਬਾਦ ਤਾਂ ਕਹਿ ਸਕਦੇ ਹੋ ਤੇ ਮੁਰਦਾਬਾਦ ਸ਼ਾਇਦ ਕਿਸੇ ਨੂੰ ਵੀ ਨਾ ਕਹਿ ਪਾਓ। ਕਿਉਂ, ਸਹੀ ਕਿ ਗਲਤ ਕਹਿ ਰਿਹਾ?
ਉੱਥੇ ਜੀ ਆਹ ਗੱਲ ਬਣ ਜਾਂਦੀ ਨਹੀਂ, ਉੱਥੇ ਥੋੜਾ ਜਿਹਾ ਮੈਂ ਬਿੱਟੂ ਜੀ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਉੱਥੇ ਸਭ ਤੋਂ ਪਹਿਲਾਂ ਟਫ ਹੁੰਦਾ ਵਾ ਕਿ ਹਾਂ ਯਾਰ, ਮੈਂ ਇੱਥੋਂ ਇੰਡੀਆ ਜਾਵਾਂ ਕਿ ਨਾ ਜਾਵਾਂ, ਜਿਹੜਾ ਫਸਟ ਡਿਸੀਜਨ ਹੁੰਦਾ, ਠੀਕ ਆ, ਜਾਂ ਮੈਂ ਗਿਆ ਆ ਹੋ ਜਾਊਗਾ, ਜਾਂ ਮੈਂ ਗਿਆ ਉਹ ਹੋ ਜਾਊਗਾ।
ਠੀਕ ਹੈ।
ਪਰ ਮੇਰਾ ਜਿਹੜਾ ਮੈਂ ਆਪਣਾ ਸਿੰਪਲ ਜਾਵਾਂਗਾ ਤੇ ਮੈਂ ਆਪਣੇ ਸਾਰੇ ਭਰਾਵਾਂ ਦੇ ਨਾਲ ਦਿਲੋਂ ਖੜਾਂਗੇ ਤੇ ਅਸੀਂ ਚੰਗੇ ਕੰਮ ਜੋ ਕਰਦਾ ਵਾ ਜਨਤਾ ਡਿਸਾਈਡ ਕਰੇ।
ਵਿਕਰਾਂਤ ਜੀ, ਤੁਹਾਡੀ ਕਾਮਯਾਬੀ ਦਾ ਰਾਜ਼ ਕੀ ਹੈ?
ਮੇਰੀ ਕਾਮਯਾਬੀ ਦਾ ਰਾਜ਼ ਆ ਜੀ ਮੇਰੀ ਫੈਮਿਲੀ, ਮੇਰੀ ਮਿਸਿਸ, ਜੋ ਕਿ ਮੋਢੇ ਨਾਲ ਮੋਢਾ ਲਾ ਕੇ ਮੇਰੇ ਨਾਲ ਖੜੀ ਰਹੀ ਤੇ ਜੱਟ ਨੂੰ ਬੁਲੰਦੀਆਂ 'ਚ ਲੈ ਆਂਦਾ। ਬਾਕੀ ਉਹ ਸੱਚੇ ਪਾਤਸ਼ਾਹ ਦੀ ਮਿਹਰ ਹੈ। ਮੇਰੀ ਵਾਈਫ ਤੇ ਮੇਰਾ ਸਨ, ਮੇਰਾ ਬੇਟਾ, ਜੋ ਕਿ ਇੱਕ ਪਿਛਲੀ ਇੰਟਰਵਿਊ 'ਚ ਵੀ ਦੱਸਿਆ, ਇੱਕ ਵਧੀਆ ਫੁੱਟਬਾਲਰ ਬਣਦਾ ਪਿਆ ਵਾ। ਆ ਕੋਈ ਮੇਰੀ ਸੇਵਾ ਹੋ ਗਈ ਕਿਤੇ, ਮਹਾਰਾਜ ਨੇ ਡਿਊਟੀ ਲਾਈ ਵੀ ਹੀਰੇ ਵਰਗਾ ਬੱਚਾ ਦਿੱਤਾ ਤੇ ਉਹ ਆਪਣਾ ਲਾਈਫ ਬੜੀ ਵਧੀਆ ਉਹ ਕਰਦਾ। ਹਾਂਜੀ, ਮੈਂ ਇੱਕੋ ਹੀ ਗੱਲ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਰ ਜਿੱਦਣ ਮੈਂ ਜਰਮਨ 'ਚ ਆਇਆ ਸੀ ਤੇ ਉਦੋਂ ਮੈਂ ਪਹਿਲੇ ਦਿਨ ਜਿੱਦਣ ਸੜਕ 'ਚ ਝਾੜੂ ਲਾਇਆ ਸੀ ਤੇ ਉਦਣ ਵੀ ਕਿਹਾ ਸੀ ਵੀ ਜੱਟਾ ਗਾਂਹ ਨੂੰ ਜਾਣਾ, ਠੀਕ ਆ। ਫਿਰ ਜਿੱਦਣ ਮੈਂ ਆਪਣਾ ਬਿਜ਼ਨਸ ਸਟਾਰਟ ਕੀਤਾ, 100 ਯੂਰੋ ਦੀ ਗੱਡੀ ਲਈ, ਠੀਕ ਆ, ਬੱਚਾ ਮੇਰਾ 3 ਮਹੀਨਿਆਂ ਦਾ ਸੀ, ਪਰ ਨਾਲ ਦੀ ਨੇ ਸਾਥ ਦਿੱਤਾ ਤੇ ਹਮੇਸ਼ਾ ਸਟਰੋਂਗ ਰੱਖਿਆ। ਬਾਕੀ ਉਹ ਮਹਾਰਾਜ ਦੀ ਮਿਹਰ ਰਹੀ। ਮੈਂ ਸਾਰਿਆਂ ਨੂੰ ਕਹਿੰਦਾ ਵਾਂ ਵੀ ਆਹ ਇੱਕ ਸਾਡਾ ਲਾਈਫ ਪਾਰਟਨਰ ਜਿਹੜਾ ਹੈਗਾ ਵਾ, ਮੋਢੇ ਨਾਲ ਮੋਢਾ ਲਾ ਕੇ ਖਲੋਤਾ ਹੁੰਦਾ ਤੇ ਇਹਦੀ ਰਿਸਪੈਕਟ ਜ਼ਰੂਰ ਕਰਿਆ ਕਰੋ। ਮੈਂ ਕਰਦਾ ਵਾਂ, ਮੈਂ womens as a great life partner ਆਪਣੀ ਮਿਸਿਸ।
ਤੁਹਾਡੀ ਅਗਲੀ ਯੋਜਨਾ ਕੀ ਹੈ?
ਅਗਲੀ ਯੋਜਨਾ ਜੀ ਹੁਣ ਫਿਲਹਾਲ ਕੀ ਨਾਂ ਲਈਦਾ, ਫਿਰ ਇੰਡੀਆ ਆਉਂਦੀ ਆ ਤੇ 1-2 ਮਹੀਨਿਆਂ 'ਚ ਇੰਡੀਆ ਦਾ ਜਦੋਂ ਗੇੜਾ ਲੱਗਦਾ ਵਾ ਤੇ ਫਿਰ ਆਪਾਂ ਨਾਰਮਲ ਜਿਹੜਾ ਆਪਣਾ ਵਰਕ ਕਰਦੇ ਆ, ਆਪਣਾ ਜਰਮਨ 'ਚ ਵੀ ਵਰਕ ਕਰਦੇ ਆ, ਇੰਡੀਆ 'ਚੋਂ ਜਾਂ ਕੋਈ ਕਾਲ ਆ ਜਾਂਦੀ ਹੈ ਇੱਥੇ ਆਹ ਲੋੜਵੰਦ ਨੂੰ ਲੋੜ ਆ ਜਾਂ ਕਿਸੇ ਦਾ ਐਕਸੀਡੈਂਟ ਹੋ ਗਿਆ ਜਾਂ ਐਮਰਜੈਂਸੀ ਆ, ਤੇ ਫਿਰ ਮੈਂ ਆਪਣੇ ਵੀਰ ਨਵਤੇਜ ਸਿੰਘ ਗੁੱਗੂ, ਉਹਨਾਂ ਦੇ ਹਸਪੀਟਲ ਉਹਨਾਂ ਨਾਲ ਗੱਲ ਕਰਕੇ ਅਸੀਂ ਉਹ ਸਿਚੁਏਸ਼ਨ ਨੂੰ ਉਹ ਟਾਈਮ 'ਚ ਕਵਰ ਕਰ ਲੈਂਦੇ ਆ ਵੀ ਕਿਸੇ ਦੀ ਜਾਨ ਨਾ ਜਾਏ।
ਬਹੁਤ ਬਹੁਤ ਸ਼ੁਕਰੀਆ ਵਿਕਰਾਂਤ ਜੀ। ਸੋ ਅਸੀਂ ਤੁਹਾਨੂੰ ਇੱਕ ਐਸੇ ਇਨਸਾਨ ਨਾਲ ਮਿਲਾਇਆ ਜਿਹੜੇ ਕਿ ਜਰਮਨ ਦੇ ਵਿੱਚ ਨੇ, ਸਾਂਝੇ ਦੁੱਖ ਜਰਮਨ ਆਰਗੇਨਾਈਜੇਸ਼ਨ ਦੇ ਮੁੱਖ ਸੇਵਾਦਾਰ ਵੀ ਨੇ ਔਰ ਇੱਕ ਇਨਸਾਨ ਦੇ ਨਾਲ ਨਾਲ ਪਰਮਾਤਮਾ ਨੇ ਇਹਨਾਂ ਨੂੰ ਫਰਿਸ਼ਤਾ ਵੀ ਬਣਾਇਆ। ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਨੇ ਔਰ ਗੁਰੂ ਮਹਾਰਾਜ ਨੇ ਵੀ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਬੜੀ ਸੇਵਾ ਲਈ। ਔਰ ਖਾਸ ਕਰਕੇ ਇਹਨਾਂ ਦੇ ਜਿੰਨੇ ਵੀ ਦੋਸਤ ਨੇ, ਹਰੇਕ ਸਿਆਸੀ ਪਾਰਟੀ ਦੇ ਵਿੱਚ, ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਵੱਡੇ ਅਹੁਦਿਆਂ ਤੇ ਨੇ। ਤੇ ਜੇ ਅਸੀਂ ਆਮ ਤੌਰ ਤੇ ਦੇਖੀਏ ਤਾਂ ਸਿਆਸੀ ਤੌਰ ਤੇ ਇੱਕ ਦੂਜੇ ਦੇ ਉਹ ਕੱਟੜ ਵੈਰੀ ਨੇ, ਪਰ ਹੈ ਉਹ ਆਪਸ ਦੇ ਵਿੱਚ ਸਾਰੇ ਦੋਸਤ ਹੀ ਔਰ ਇਹ ਸਾਰਿਆਂ ਦੇ ਲਈ ਹੀ ਦੁਆਵਾਂ ਮੰਗਦੇ ਨੇ, ਸਾਰਿਆਂ ਦੇ ਬੜੇ ਪਿਆਰੇ ਮਿੱਤਰ ਨੇ ਔਰ ਸਮਾਜ ਸੇਵਾ ਦੇ ਲਈ, ਲੋੜਵੰਦਾਂ ਦੀ ਜ਼ਰੂਰਤ ਦੇ ਲਈ ਹਰ ਵੇਲੇ ਤਤਪਰ ਰਹਿੰਦੇ ਨੇ। ਆਪਣੇ ਜਨਮ ਦਿਨ ਹੋਣ, ਖੁਸ਼ੀਆਂ ਦੇ ਪਲ ਹੋਣ, ਇਹ ਜ਼ਰੂਰਤਮੰਦਾਂ ਦੇ ਨਾਲ, ਲੋੜਵੰਦਾਂ ਦੇ ਨਾਲ ਮਨਾਉਣ ਦੇ ਵਿੱਚ ਖੁਸ਼ੀ ਮਹਿਸੂਸ ਕਰਦੇ ਨੇ, ਕਿਉਂਕਿ ਇਹਨਾਂ ਨੂੰ ਇਹੀ ਹੈ ਕਿ ਪਰਮਾਤਮਾ ਦਾ ਅਸਲ 'ਚ ਵਾਸਾ ਇਹਨਾਂ ਦੀਆਂ ਅਸੀਸਾਂ 'ਚ ਹੀ ਹੈ, ਇਹਨਾਂ ਦੇ ਵਿੱਚ ਹੀ ਹੈ। ਇਹਨਾਂ ਨੂੰ ਜਦੋਂ ਖੁਸ਼ ਵੇਖਦੇ ਨੇ ਤਾਂ ਇਹਨਾਂ ਨੂੰ ਖੁਸ਼ੀਆਂ ਆਪੇ ਮਿਲ ਜਾਂਦੀਆਂ ਨੇ। ਸੋ ਬਹੁਤ ਬਹੁਤ ਸ਼ੁਕਰੀਆ ਵਿਕਰਾਂਤ ਜੀ ਤੁਹਾਡਾ। ਦਿਓ ਇਜਾਜ਼ਤ, ਵੇਖਦੇ ਰਹੋ ਅਕਸਰ ਦੀ ਆਵਾਜ਼ NRI today.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।